ਹੈਲੋ ਜੀ, ਸਤਿ ਸ੍ਰੀ ਅਕਾਲ ਪ੍ਰਦੀਪ ਜੀ। ਹੈਲੋ ਜੀ, ਸਾਰੇ ਫਰੈਂਡ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲਾਈਵ ਹੋਏ ਆਂਗੇ ਥੋੜ੍ਹੀ ਥੋੜ੍ਹੀਆਂ ਛੋਟੀ ਛੋਟੀਆਂ ਜਾਣਕਾਰੀਆਂ ਲੈ ਕੇ। ਜਿੱਦਾਂ ਕਿ ਦੇਖੋ ਹੁਣ ਗਰਮੀਆਂ ਆ ਰਹੀਆਂ ਨੇ ਹਨਾ, ਉਹਦੇ ਵਿੱਚ ਆਪਾਂ ਨੂੰ ਪੁਦੀਨੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਈ ਫਰੈਂਡ ਦੇ ਨਾ, thank you ਜੀ, thank you. ਹਾਂਜੀ, ਕੱਲ੍ਹ ਤੁਸੀਂ ਡਾਕਟਰ ਕੋਲੇ ਗਏ ਸੀ ਜੀ, ਕਿੱਦਾਂ ਪ੍ਰਦੀਪ ਜੀ? ਹਾਂਜੀ, ਤੇ ਕੁਛ ਨਾ ਪਰਸੋਂ ਆਪਾਂ ਜਦੋਂ ਉੱਨੀ ਤਰੀਕ ਨੂੰ ਲਾਈਵ ਹੋਏ ਸੀਗੇ ਤੇ ਕਾਫੀ ਫਰੈਂਡਸ ਨਾ ਮੈਨੂੰ ਸੁ ਓਕੇ ਜੀ, ਓਕੇ, ਬਹੁਤ ਵਧੀਆ, ਧੰਨਵਾਦ ਜੀ, ਵਧੀਆ ਹੀ ਚਾਹੀਦੇ ਹੋ। ਕਾਫੀ ਫਰੈਂਡਸ ਨਾ ਮੈਨੂੰ ਸ਼ੂਗਰ ਬਾਰੇ ਤੇ ਹੈ ਨਾ weight loss ਕਰਨ ਵਾਸਤੇ ਹੈ ਨਾ ਕਾਫੀ ਪੁੱਛ ਰਹੇ ਸੀਗੇ, ਤੇ ਉਸ ਟਾਈਮ ਮੈਨੂੰ ਸ਼ੂਗਰ ਬਾਰੇ ਨਹੀਂ ਪਤਾ ਸੀਗਾ। ਤੇ ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਜੀ, ਠੀਕ ਹੀ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਮੈਂ ਇੱਕ ਦੋ ਆਪਣੇ ਫਰੈਂਡਸ ਨੂੰ ਜਾਂ ਜਿੱਦਾਂ ਕਿ ਡਾਕਟਰ ਸਾਹਿਬ ਨੇ ਇੱਕ ਦੋ ਹਨਾ, ਤੇ ਮੈਂ ਉਹਨਾਂ ਨੂੰ ਵੀ ਪੁੱਛਿਆ, ਕਿਉਂਕਿ ਦੇਖੋ ਜਦੋਂ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਜਿਹੜੀ ਚੀਜ਼ ਬਾਰੇ, ਮੈਂ ਉਹ ਤੁਹਾਨੂੰ ਨਹੀਂ ਦੱਸੂੰਗੀ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਵੈਦ ਹਕੀਮ ਖਤਰਾ ਏ ਜਾਨ। ਅਗਰ ਮੈਂ ਤੁਹਾਨੂੰ ਕੋਈ ਚੀਜ਼ ਦੱਸ ਦੂੰਗੀ ਹੈ ਨਾ।
ਹੈਲੋ ਮਾਨਿਆ ਜੀ। ਤੇ ਨਾ ਉਹਦੇ ਨਾਲ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜੇ, ਦੇਖੋ ਇਹ ਮੈਨੂੰ ਮਨਜ਼ੂਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਕਿ ਮੈਨੂੰ ਸਿਰਫ ਵਿਊ ਵਾਸਤੇ ਮੈਂ ਨਹੀਂ ਆਉਂਦੀ ਹੈਗੀ। ਸਿਰਫ ਜਿਹੜੀ ਬੇਸਿਕ ਨੌਲੇਜ ਮੈਨੂੰ ਹੁੰਦੀ ਹੈ, ਮੈਂ ਉਹ ਆਪਣੀ ਫਰੈਂਡਸ ਨੂੰ ਦੱਸਦੀ ਹਾਂ, ਕਿਉਂਕਿ ਆਪਣੇ ਦੇਖੋ ਸਬਜ਼ੀਆਂ ਬਾਰੇ ਵੀ ਹੈ ਨਾ। ਹਾਂਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਹੈ ਨਾ ਵੀ ਸਜੇਰੀਅਨ ਤੁਹਾਡੀ ਡਿਲੀਵਰੀ ਹੋਊਗੀ ਹੈ ਨਾ, ਕਿਉਂਕਿ ਇੱਦਾਂ ਤੁਸੀਂ ਟਵਿਨ ਬੇਬੀ ਵੀ ਕਿਹਾ ਸੀਗਾ ਨਾ, ਨੋਰਮਲ ਡਿਲੀਵਰੀ ਹੋਣੀ ਇੰਪੋਸੀਬਲ ਹੈਗੀ ਇਹ। ਤੇ ਹਾਂਜੀ, ਆਪਾਂ ਨੇ ਅੱਜ ਨਾ ਛੋਟੀ ਛੋਟੀਆਂ ਗੱਲਾਂ ਨੇ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਉਸ ਦਿਨ ਕੁਝ ਫਰੈਂਡ ਨੇ ਮੈਨੂੰ ਸ਼ੂਗਰ ਬਾਰੇ ਪੁੱਛਿਆ ਸੀਗਾ। ਅੱਜ ਮੈਂ ਨਾ ਇੱਕ ਡਾਕਟਰ ਸਾਹਿਬ ਨਾਲ ਗੱਲ ਵੀ ਕੀਤੀ ਸੀਗੀ ਤੇ ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕੁਝ ਤਾਂ ਇੱਦਾਂ ਦੇ ਨਾ ਅਨਾਜ ਨੇਗੇ ਜਿਹੜੇ ਕਿ ਉਹਨਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਦੂਸਰੀ ਗੱਲ, ਜਿਹੜੇ ਆਪਾਂ ਹੈ ਨਾ ਮਾਰਕੀਟ ਦੇ ਵਿੱਚੋਂ ਛੋਟੇ ਮੋਟੇ ਡੱਬਾ ਬੰਦ ਆਪਾਂ ਨੂੰ ਕਹਿੰਦੇ ਨੇ ਵੀ ਸ਼ੂਗਰ ਨੂੰ ਆਹ ਚੀਜ਼ ਕੰਟਰੋਲ ਕਰ ਦਿੰਦੀ ਹੈ, ਸ਼ੂਗਰ ਨੂੰ ਆਹ ਚੀਜ਼ ਕੰਟਰੋਲ ਕਰ ਦਿੰਦੀ ਹੈ, ਆਪਾਂ ਉਹਨੂੰ ਵੀ ਹੈ ਨਾ ਨਹੀਂ ਯੂਜ਼ ਕਰਨਾ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਨਾ ਬਿਮਾਰੀ ਨੂੰ ਵਧਾ ਦਿੰਦੀਆਂ ਨੇ ਸਮਕਾ ਘਟਾਉਣ ਦੀ ਬਜਾਏ। ਤੇ ਇੱਕ ਨਾ ਡਾਕਟਰ ਨੇਗੇ, ਜਿੱਦਾਂ ਕਿ ਡਾਕਟਰ ਸਾਰਦਾ ਨੇਗੇ, ਲੁਧਿਆਣੇ ਵੀ ਉਹ ਬੈਠਦੇ ਨੇ, ਮੋਹਾਲੀ ਵੀ ਬੈਠਦੇ ਨੇ, ਇੱਕ ਦੋ ਜਗ੍ਹਾ ਹੋਰ ਵੀ ਬੈਠਦੇ ਨੇ। ਹੈਲੋ ਵੀਰਪਾਲ ਜੀ। ਕੋਈ ਗੱਲ ਨਹੀਂ ਜੀ, ਪਰਮਾਤਮਾ ਸਾਰਾ ਕੁਝ ਠੀਕ ਰੱਖਣਗੇ, ਤੁਸੀਂ ਥੋੜ੍ਹਾ ਹੌਸਲਾ ਰੱਖੋ। ਤੇ ਹਾਂਜੀ, ਮੈਂ ਦੱਸ ਰਹੀ ਸੀ ਕਿ ਕਿ ਆਪਣੇ ਫਰੈਂਡਸ ਬਾਰੇ ਹੈ ਨਾ, ਜੋ ਕਿ ਸਭ ਤੋਂ ਪਹਿਲਾਂ ਤਾਂ ਮੈਨੂੰ ਨਾ, ਮੈਂ ਦੋ ਵਾਰ ਹੁਣ ਫੋਨ ਦੇਖਿਆ, ਦੋ ਤਿੰਨ ਵਾਰ ਦਿਨ ਹੋ ਗਏ। ਬਿਲਕੁਲ ਠੀਕ ਠਾਕ ਜੀ, ਤੁਸੀਂ ਕਿਵੇਂ ਜੀ? ਹਾਂਜੀ ਵੀਰਪਾਲ ਜੀ, ਤੁਸੀਂ ਕਿੱਥੋਂ ਦੀ? ਕਿਉਂਕਿ ਮੈਂ ਹਾਂਜੀ, ਤੇ ਆਪਾਂ ਗੱਲ ਕਰ ਰਹੇ ਸੀਗੇ ਕਿ ਮੈਂ ਫੋਨ ਚੈੱਕ ਕਰ ਰਹੀ ਸੀਗੀ ਤੇ ਆਪਾਂ ਦੇਖੋ ਦੇਖਿਆਗਾ ਨਾ, ਵੈਸੇ ਤਾਂ ਤੁਹਾਨੂੰ ਸਾਰੇ ਫਰੈਂਡਸ ਨੂੰ ਪਤਾ ਹੀ ਹੈ ਕਿ ਆਪਣਾ ਚੈਨਲ ਹੈ ਨਾ ਫੂਡਿੰਗ ਦੇ ਰਿਲੇਟਿਡ ਹੈ, ਕੁਕਿੰਗ ਹੈ ਨਾ, ਪਰ ਕੁਝ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਜਿਨ੍ਹਾਂ ਕਰਕੇ ਨਾ ਆਪਾਂ ਨੂੰ ਲਾਈਵ ਹੋਣਾ ਪੈਂਦਾ। ਚਲੋ ਇੱਕ ਦੂਜੇ ਦੀਆਂ ਆਪਾਂ ਗੱਲਾਂ ਸੁਣਦੇ ਹਾਂ, ਇੱਕ ਦੂਜੇ ਦੀ ਸਮਝਦੇ ਹਾਂ ਨਾ। ਤੇ ਤੁਸੀਂ ਸਾਰੇ ਫਰੈਂਡਸ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ ਇੱਦਾਂ ਲਾਈਵ ਦੇ ਵਿੱਚ, ਇਸ ਲਈ ਆਪਾਂ ਦੁਬਾਰਾ ਤੋਂ ਲਾਈਵ ਹੋਏ ਆ ਨਾ। ਤੇ ਦੇਖੋ ਨਾ, ਤੁਸੀਂ ਦੇਖਿਆ ਹੈਗਾ ਪਹਿਲਾਂ ਇੱਕ ਛੋਟੀ ਬੱਚੀ ਦੀ ਕੇਕ ਖਾਣ ਦੇ ਨਾਲ ਹੈ ਨਾ ਮੌਤ ਹੋਈ ਹੈਗੀ। ਉਸ ਤੋਂ ਬਾਅਦ ਹੁਣ ਦੋ ਦਿਨਾਂ ਦੀ ਹੈ ਨਾ ਦੁਬਾਰਾ ਤੋਂ ਚੱਲ ਰਹੀ ਇੱਕ ਚਾਕਲੇਟ ਖਾਣ ਕਰਕੇ ਨਾ ਇੱਕ ਛੋਟੀ ਬੱਚੀ ਦੀ ਕੀ ਹਾਲਤ ਹੋਈ ਹੈਗੀ। ਤੇ ਦੇਖੋ ਨਾ, ਮੈਂ ਸਿਰਫ ਪੇਰੈਂਟਸ ਨੂੰ ਇੱਕ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਨੀ ਚਾਹੂੰਗੀ ਕਿ ਤੁਸੀਂ ਆਪਣੇ ਹੈ ਨਾ ਬੱਚਿਆਂ ਨੂੰ ਪਲੀਜ਼ ਬਾਹਰਲੇ ਫਾਸਟ ਫੂਡ ਤੋਂ ਬਚਾ ਲਓ ਨਾ, ਕਿਉਂਕਿ ਆਪਾਂ ਉਹਨਾਂ ਦੇ ਸਹਾਰੇ ਹਾਂ ਵੀ ਆਪਾਂ ਨੂੰ ਹੈ ਨਾ ਉਹ ਬੁਢੇਪੇ ਦੇ ਵਿੱਚ ਸੰਭਾਲਣਗੇ, ਪਰ ਇਹ ਨਾ ਹੋਵੇ ਕਿ ਹੈ ਨਾ ਉਹਨਾਂ ਨੂੰ ਆਪਾਂ ਨੂੰ ਸੰਭਾਲਣਾ ਪੈ ਜੇ, ਕਿਉਂਕਿ ਜਿਹੜੇ ਹਾਲਾਤ ਅੱਜ ਕੱਲ੍ਹ ਚੱਲ ਰਹੇ ਨੇ ਨਾ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋਵੋਗੇ। ਤੇ ਇਹਦੇ ਵਾਸਤੇ ਹੈ ਨਾ ਤੁਹਾਨੂੰ ਆਉਣ ਵਾਲੇ ਸਮੇਂ ਠੀਕ ਹੈ, ਹੁਣ ਆਪਾਂ ਥੋੜ੍ਹੇ ਬਿਜੀ ਆਪਦੇ ਆਪ ਨੂੰ ਕਹਾਉਂਦੇ ਹਾਂ ਵੀ ਹਾਂ ਮੈਂ ਬਿਜੀ ਹਾਂ, ਔਡਰ ਕਰੋ ਬੱਚਿਆਂ ਨੂੰ, ਹਾਂ ਚੱਕੋ ਫੋਨ ਹੈ ਨਾ ਵੀ ਪੀਜ਼ਾ ਮੰਗਵਾ ਲਓ, ਬਰਗਰ ਮੰਗਵਾ ਲਓ, ਪਰ ਤੁਸੀਂ ਦੇਖੋ ਨਾ ਕਿੰਨਾ ਜ਼ਿਆਦਾ ਫੂਡ ਪੁਆਇਜ਼ਨ ਫੈਲ ਰਿਹਾ ਹੈਗਾ।
ਤੇ ਤਾਂ ਪਲੀਜ਼। ਹੈਲੋ ਮੁਕੇਸ਼ ਜੀ, ਹੈਲੋ ਕੁਲਵਿੰਦਰ ਜੀ। ਹਾਂਜੀ, ਕੁਛ ਨਹੀਂ ਜੀ, ਸਾਰੇ ਫਰੈਂਡਸ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ, ਥੋੜ੍ਹੀਆਂ ਬੇਸਿਕ ਨੌਲੇਜ ਵਾਸਤੇ ਆਪਾਂ ਹਨਾ ਅੱਜ ਜੁੜੇ ਹਾਂ ਦੁਬਾਰਾ ਤੋਂ। ਤੇ ਹਾਂਜੀ, ਤੇ ਆਪਾਂ ਗੱਲ ਕਰ ਰਹੇ ਸੀਗੇ ਨਾ ਫਾਸਟ ਫੂਡ ਦੀ ਹਨਾ। ਦੇਖੋ, ਇੱਕ ਸਿਰਫ ਠੀਕ ਹੈ ਵੀ ਆਪਾਂ ਕੰਮ ਤੇ ਹਨਾ, ਆਪਾਂ ਆਪਣੇ ਕੋਲੇ ਅੱਜ ਕੱਲ੍ਹ ਪੈਸਾ ਸਾਰਿਆਂ ਕੋਲੇ ਬਹੁਤ ਜ਼ਿਆਦਾ ਹੋ ਚੁੱਕਿਆ ਨਾ, ਆਪਾਂ ਫੋਨ ਕਰਦੇ ਹਾਂ ਤੇ ਪੀਜ਼ਾ, ਬਰਗਰ, ਰੋਟੀ ਜੋ ਵੀ ਹੈ ਘਰ ਵਿੱਚ ਤੁਹਾਡੇ ਕੋਲੇ ਆ ਜਾਂਦੀ ਹੈ ਨਾ। ਪਰ ਪਲੀਜ਼ ਹਨਾ, ਪਹਿਲਾਂ ਦੇਖੋ ਸਾਰੇ ਆਪਣੇ ਜਿਹੜੇ ਮਾਤਾ ਪਿਤਾ ਸੀਗੇ ਨਾ, ਕਿੰਨੇ ਬਿਜੀ ਹੁੰਦੇ ਸੀ, ਉਹਨਾਂ ਨੂੰ ਖੇਤੀ ਦਾ ਕੰਮ ਵੀ ਕਿੰਨਾ ਹੁੰਦਾ ਸੀ, ਸਾਰੇ ਕਾਸੇ ਦਾ ਨਾ ਕੰਮ ਕਾਫੀ ਹੁੰਦਾ ਸੀਗਾ, ਪਰ ਫਿਰ ਵੀ ਉਹ ਆਪਾਂ ਨੂੰ ਹਨਾ ਬਾਹਰ ਤੋਂ ਦੇਖੋ ਕੋਈ ਵੀ ਚੀਜ਼ ਲੈ ਕੇ ਨਹੀਂ ਦਿੰਦੇ ਸੀ। ਕਿ ਜਿੱਦਾਂ ਛੇ ਮਹੀਨਿਆਂ ਮਗਰੋਂ ਨਾ ਫਸਲ ਹੁੰਦੀ ਸੀ, ਜਿੱਦਾਂ ਕਿ ਕਣਕ ਹਾੜੀ ਸਾਉਣੀ ਹਨਾ ਹੁੰਦੀ ਸੀ, ਉਦੋਂ ਥੋੜ੍ਹਾ ਬਹੁਤ ਆਪਾਂ ਨੂੰ ਬਾਹਰੋਂ ਲਿਆ ਕੇ ਦਿੰਦੇ ਹੁੰਦੇ ਸੀਗੇ। ਪਰ ਤੁਸੀਂ ਹੁਣ ਸੋਚੋ ਵੀ ਆਪਾਂ ਹਰ ਟਾਈਮ ਹਰ ਟਾਈਮ ਆਪਣੇ ਕੋਲੇ ਫਾਸਟ ਫੂਡ ਰਹਿੰਦਾ, ਜੇ ਉਹ ਨਹੀਂ ਹੈਗਾ ਤਾਂ ਕੁਰਕੁਰੇ, ਚਿਪਸ, ਲੇਜ਼ ਇੱਦਾਂ ਹਨਾ ਆਪਾਂ ਸਾਰਾ ਦਿਨ ਖਾਂਦੇ ਰਹਿੰਦੇ ਹਾਂ। ਪਰ ਦੇਖੋ, ਡੇਲੀ ਕੋਈ ਨਾ ਕੋਈ ਵੀਡੀਓ ਅਪਲੋਡ ਹੁੰਦੀ ਹੈਗੀ। ਹੈਲੋ ਮੁਕੇਸ਼ ਜੀ, ਨਮਸਤੇ ਜੀ। ਹਾਂਜੀ ਹਾਂਜੀ, ਬਿਲਕੁਲ ਠੀਕ ਠਾਕ ਜੀ, ਤੁਸੀਂ ਠੀਕ ਹੋ ਜੀ? ਤੇ ਐਕਚੁਅਲੀ ਨਾ ਮੈਂ ਗੱਲ ਕਰ ਰਹੀ ਸੀ ਵੀ ਹਨਾ, ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ ਨੂੰ ਜਦੋਂ ਆਪਾਂ ਬੁਢਾਪਾ ਹਨਾ ਉਡੀਕ ਰਹੇ ਹਾਂ ਵੀ ਹਾਂ ਸਾਡੇ ਬੱਚੇ ਸਾਨੂੰ ਸਾਂਭਣਗੇ, ਕਿਤੇ ਉਹਨਾਂ ਨੂੰ ਆਪਾਂ ਨੂੰ ਸਾਂਭਣਾ ਨਾ ਪੈ ਜੇ। ਤੇ ਦੂਸਰੀ ਗੱਲ, ਛੋਟੇ ਛੋਟੇ ਬੱਚਿਆਂ ਨੂੰ, ਜਿੱਦਾਂ ਕਿ ਬਾਰਾਂ ਤੇਰਾਂ ਸਾਲ ਦਾ ਬੱਚਾ ਹੁੰਦਾ ਨਾ, ਆਪਾਂ ਉਹਨਾਂ ਨੂੰ ਮੋਟਰਸਾਈਕਲ ਲੈ ਕੇ ਦੇ ਦਿੰਦੇ ਹਾਂ ਤੇ ਮੋਬਾਇਲ ਲੈ ਕੇ ਦੇ ਦਿੰਦੇ ਹਾਂ। ਠੀਕ ਹੈ ਵੀ ਅੱਜ ਕੱਲ੍ਹ ਹਨਾ ਹਰ ਇੱਕ ਦੇ ਕੋਲੇ ਇੱਕ ਇੱਕ ਬੱਚਾ ਹਨਾ, ਕੋਈ ਬੇਟੀ ਬੇਟਾ ਚਾਹੇ ਕੁਛ ਵੀ ਹੈ ਨਾ, ਆਪਾਂ ਨੂੰ ਹੁੰਦਾ ਵੀ ਹਾਂ, ਉਹ ਕਹਿੰਦਾ ਵੀ ਮੈਨੂੰ ਇਹ ਲੈ ਕੇ ਦਿਓ, ਮੈਂ ਮਰ ਜੂੰਗਾ, ਜੇ ਇੱਦਾਂ ਦਾ ਕੋਈ ਗੱਲਾਂ ਕਰਦੇ ਨੇ ਬੱਚੇ, ਕਰਦੇ ਵੀ ਨੇ ਹਨਾ। ਪਰ ਪਲੀਜ਼ ਆਪਾਂ ਨੂੰ ਪਤਾ ਹੈ ਨਾ ਵੀ ਉਹਨਾਂ ਦੇ ਭਵਿੱਖ ਵਾਸਤੇ ਇਹ ਠੀਕ ਨਹੀਂ ਹੈਗੀਆਂ। ਛੋਟੇ ਛੋਟੇ ਬੱਚੇ ਨੇ ਹਨਾ, ਚਾਰ ਚਾਰ ਜਣੇ ਬੈਠ ਕੇ ਮੋਟਰਸਾਈਕਲ ਚਲਾਉਂਦੇ ਨੇ, ਦੇਖੋ ਕਿੰਨਾ ਐਕਸੀਡੈਂਟ ਦਾ ਕਿੰਨਾ ਡਰ ਰਹਿੰਦਾ ਹੈਗਾ। ਤੇ ਪਲੀਜ਼ ਇੱਦਾਂ ਥੋੜ੍ਹਾ ਜਿਹਾ ਨਾ ਕੇਅਰ ਰੱਖੋ, ਆਪਣੇ ਬੱਚਿਆਂ ਨੂੰ ਬਾਹਰਲੇ ਫਾ ਫਾਸਟ ਫੂਡ ਤੋਂ ਬਚਾ ਕੇ ਰੱਖੋ, ਘਰ ਵਿੱਚ ਬਣਾਓ। ਤੇ ਦੇਖੋ ਇੱਦਾਂ ਨਾ ਬਿਜੀ ਲਾਈਫ ਸਾਰਿਆਂ ਦੀ ਹੈ, ਪਰ ਜਿਹੜੀ ਆਉਣ ਵਾਲਾ ਭਵਿੱਖ ਆਪਾਂ ਉਹਨੂੰ ਵੀ ਸਾਂਭੀਏ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਸਟਾਰਟ ਕਰਦੇ ਹਾਂ ਕਿ ਜਿਹੜਾ ਮਿੰਟ ਹੈ ਇਹਨੂੰ ਆਪਾਂ ਹਨਾ ਕਿੱਦਾਂ ਉਗਾਵਾਂਗੇ। ਤੇ ਇਹਨੂੰ ਆਪਾਂ ਦੇਖੋ ਵੈਸੇ ਹੁਣ ਪਿੰਡਾਂ ਦੇ ਵਿੱਚ ਨਾ ਜਾਂ ਕਿਤੇ ਆਪਣੇ ਸ਼ਹਿਰਾਂ ਦੇ ਵਿੱਚ ਵੀ ਆਪਣੇ ਕੋਲੇ ਖਾਲੀ ਜਗ੍ਹਾ ਹੈਗੀ, ਕੋਈ ਗਮਲੇ ਵਗੈਰਾ ਹੈਗੇ ਨੇ, ਤਾਂ ਤੁਸੀਂ ਉਹਨਾਂ ਦੇ ਵਿੱਚ ਉਗਾ ਸਕਦੇ ਹੋ। ਜਿਹੜਾ ਮਿੰਟ ਹੈ ਦੇਖੋ, ਇਹਦੇ ਫਾਇਦੇ ਤੁਹਾਨੂੰ ਸਾਰਿਆਂ ਨੂੰ ਫਰੈਂਡਸ ਨੂੰ ਪਤਾ ਹੀ ਹੈ, ਕਿ ਨਹੀਂ ਪਤਾ ਤਾਂ ਆਪਾਂ ਇੱਕ ਵਾਰੀ ਜ਼ਰੂਰ ਰਿਪੀਟ ਕਰ ਦਿੰਦੇ ਹਾਂ। ਕਿਉਂਕਿ ਜਿਹੜਾ ਮਿੰਟ ਹੈ ਦੇਖੋ, ਇਹ ਹਾਜ਼ਮੇ ਵਾਸਤੇ ਤੇ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਇਹਦੀ ਤਾਸੀਰ ਹੈ ਜਿਹੜੀ ਠੰਡੀ ਹੁੰਦੀ ਹੈ। ਤੇ ਜਿੱਦਾਂ ਆਪਾਂ ਹੁਣ ਪਾਣੀ ਪੂਰੀ ਬਣਾਉਣੀ ਹੈ, ਚਟਨੀ ਬਣਾਉਣੀ ਹੈ ਤੇ ਜਾਂ ਫਿਰ ਆਪਾਂ ਨੇ ਕੋਈ ਸਕੰਜਵੀ ਵਗੈਰਾ ਬਣਾਉਣੀ ਹੈ। ਹਾਂਜੀ ਹਾਂਜੀ, ਜ਼ਰੂਰ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਸਾਰੇ ਫਰੈਂਡਸ ਜ਼ਰੂਰ। ਤੇ ਆਪਾਂ ਅੱਜ ਇਹਨੂੰ ਦੱਸਾਂਗੇ ਵੀ ਆਪਾਂ ਹੈ ਨਾ ਇਹਨੂੰ ਕਿੱਦਾਂ ਗਰੋ ਕਰ ਸਕਦੇ ਹਾਂ। ਅਗਰ ਤੁਹਾਡੇ ਕੋਲੇ ਜਗ੍ਹਾ ਨਹੀਂ ਹੈਗੀ, ਕਿਤੇ ਕੁਝ ਵੀ ਨਹੀਂ ਹੈਗਾ ਹਨਾ, ਤਾਂ ਤੁਸੀਂ ਹੈ ਨਾ ਮਾਰਕੀਟ ਦੇ ਵਿੱਚੋਂ ਫਰੈਸ਼ ਮਿੰਟ ਲਿਆ ਕੇ ਇੱਦਾਂ ਡੰਡੀ ਦੇ ਨਾਲ ਲੈ ਕੇ ਆਉਣਾ, ਜਿੱਦਾਂ ਕਿ ਆਪਾਂ ਨੇ ਇਹ ਡੰਡੀ ਲੈਤੀ ਹੈਗੀ। ਹਾਂਜੀ ਹਾਂਜੀ, ਗਰਮੀਆਂ ਦੇ ਵਾਸਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤਾਂ ਪਹਿਲਾਂ ਆਪਾਂ ਇਹ ਚੀਜ਼ ਨੂੰ ਕੰਟੀਨਿਊ ਜਿਹੜੀ ਤੇ ਆਪਾਂ ਲੱਗੇ ਅੱਜ ਆਪਾਂ ਇਹਨੂੰ ਕਰ ਲਈਏ। ਅੱਜ ਆਪਾਂ ਨਾਲੇ ਤੁਹਾਨੂੰ ਹਨਾ ਬੇਲਾਂ ਦੀ ਥ੍ਰੀ ਡੀ cutting ਬਾਰੇ ਵੀ ਦੱਸਾਂਗੇ, ਜਿੱਦਾਂ ਕਿ ਹੁਣ ਕੱਦੂਆਂ ਦੀਆਂ, ਤੋਰੀਆਂ ਦੀਆਂ ਬੇਲਾਂ ਨੇ, ਉਹਨਾਂ ਦੀ ਥ੍ਰੀ ਡੀ cutting ਹੋਊਗੀ ਤਾਂ ਕਿ ਉਹ ਜ਼ਿਆਦਾ ਫਰੂਟਿੰਗ ਆਪਾਂ ਨੂੰ ਦੇ ਸਕਣ। ਤੇ ਆਪਾਂ ਨੇ ਇਦਾਂ ਦੀ ਕੋਈ ਪਲਾਸਟਿਕ ਦੀ ਬੋਟਲ ਲੈ ਲੈਣੀ ਹੈ, ਕੋਈ ਵੀ ਤੁਸੀਂ ਬੋਟਲ ਲੈ ਲਓ ਜਾਂ ਕੋਈ ਡੱਬਾ ਲੈ ਲਓ, ਕੋਈ ਪੁਰਾਣੇ ਆਪਣੇ ਹਨਾ ਕਿਚਨ ਦੇ ਵਿੱਚ ਕਾਫੀ ਪਏ ਹੁੰਦੇ ਨੇ। ਤਾਂ ਤੁਸੀਂ ਇਹਦੇ ਵਿੱਚ ਮਿੱਟੀ ਭਰ ਲੈਣੀ ਹੈ। ਮਿੱਟੀ ਥੋੜ੍ਹੀ ਜਿਹੀ, ਜਿੱਦਾਂ ਤੁਹਾਡੇ ਕੋਲੇ ਵਧੀਆ ਮਿੱਟੀ ਹੋਵੇ, ਜਿਹੜੇ ਤੁਹਾਡੇ ਬਾਹਰ ਹਨਾ ਬਗੀਚੀ ਵਗੈਰਾ ਹੁੰਦੀ ਹੈ ਛੋਟੀ ਮੋਟੀ, ਜਾਂ ਕਿਤੋਂ ਖੇਤ ਵਗੈਰਾ ਦੇ ਵਿੱਚੋਂ ਮਿੱਟੀ ਲਿਆਓ ਹਨਾ, ਤਾਂ ਤੁਸੀਂ ਇਹਦੇ ਵਿੱਚ ਨਾ ਮਿੱਟੀ ਭਰ ਲੈਣੀ ਹੈ। ਤੇ ਉੱਪਰੋਂ ਇੱਥੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ ਇਹਨੂੰ। ਮਿੱਟੀ ਭਰ ਕੇ ਇਹਦੇ ਵਿੱਚ ਨਾ ਸੁਰਾਖ ਕਰ ਲੈਣੇ ਨੇ ਇਸ ਤਰੀਕੇ ਦੇ ਨਾਲ, ਕਿਸੇ ਵੀ ਹੈ ਨਾ ਤਿੱਖੀ ਚੀਜ਼ ਦੇ ਨਾਲ ਇਦਾਂ ਸੁਰਾਖ ਕਰ ਲੈਣੇ ਨੇ, ਤਾਂ ਕਿ ਆਪਾਂ ਪਹਿਲਾਂ ਆਪਾਂ ਇਹਦੇ ਵਿੱਚ ਸੁਰਾਖ ਕਰ ਲੈਣੇ ਨੇ, ਫਿਰ ਕਿਸੇ ਵੀ ਜਗ੍ਹਾ ਦੇ ਵਿੱਚ ਰੱਖ ਕੇ ਆਪਾਂ ਇਹਦੇ ਵਿੱਚ ਮਿੱਟੀ ਭਰ ਲਾਂਗੇ। ਤੇ ਇਦਾਂ ਦੀਆਂ ਹੈ ਨਾ ਪੁਦੀਨੇ ਦੀਆਂ ਜਿਹੜੇ ਡੰਡੀਆਂ ਹੋਣਗੀਆਂ ਉਹ ਲੈਣੀਆਂ ਨੇ। ਮਿੱਟੀ ਭਰ ਕੇ ਤੁਸੀਂ ਇਹਨੂੰ ਪੁਦੀਨੇ ਨੂੰ ਇਸ ਤਰੀਕੇ ਦੇ ਨਾਲ ਲਗਾ ਦੇਣਾ। ਤੁਸੀਂ ਕਿਤੇ ਵੀ ਟੰਗ ਸਕਦੇ ਹੋ ਇਹਨੂੰ ਹਨਾ, ਮਿੱਟੀ ਪਾ ਕੇ। ਉਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਛਿੜਕਦੇ ਰਹਿਣਾ। ਇਹ ਥੋੜ੍ਹੇ ਦਿਨਾਂ ਵਿੱਚ ਨਾ ਇਹ ਇਦਾਂ ਹੀ ਹਰਾ ਹੋ ਜਾਂਦਾ ਹੁੰਦਾ, ਕੋਈ ਇਦਾਂ ਇਹਦੀ ਪ੍ਰੋਬਲਮ ਨਹੀਂ ਹੁੰਦੀ ਵੀ ਹਾਂ ਇਹ ਹਰਾ ਨਹੀਂ ਹੁੰਦਾ। ਇਹ ਆਪਣੇ ਆਪ ਹੀ ਹੈ ਨਾ ਅੱਗੇ ਗਰੋ ਕਰੀ ਜਾਂਦਾ ਹੁੰਦਾ। ਪਰ ਇਹ ਜ਼ਰੂਰ ਹੋਵੇ ਹੈ ਨਾ ਜਦੋਂ ਤੁਸੀਂ ਲੈ ਕੇ ਆਵੋ ਤਾਂ ਇਹ ਤੇ ਬਸ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਗਰੋ ਕਰ ਲੈਣਾ। ਵਧੀਆ ਵਧੀਆ ਗਲੀਆਂ ਵਿੱਚ ਆਪਾਂ ਨੇ ਕੱਢ ਲੈਣੀਆਂ ਨੇ ਬੋਤਲ ਦੇ ਵਿੱਚ। ਇਸ ਤਰੀਕੇ ਦੇ ਨਾਲ ਮਿੱਟੀ ਭਰ ਕੇ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਹਨਾ ਪੁਦੀਨੇ ਨੂੰ ਉਗਾ ਸਕਦੇ ਹੋ, ਕਿਉਂਕਿ ਇਹ ਕੋਈ ਮੁਸ਼ਕਿਲ ਨਹੀਂ ਹੈ ਹੁੰਦਾ, ਬਸ ਥੋੜ੍ਹੀ ਜਿਹੀ ਆਪਾਂ ਨੂੰ ਹਨਾ ਮਿਹਨਤ ਕਰਨੀ ਪੈਂਦੀ ਹੈ। ਤੇ ਦੂਸਰੀ ਗੱਲ ਹੈ ਨਾ, ਕਈ ਫਰੈਂਡ ਹੁੰਦੇ ਨੇ ਜਿੱਦਾਂ ਕਿ ਮਾਰਨਿੰਗ ਟਾਈਮ ਆਪਾਂ ਉੱਠਦੇ ਹਾਂ ਹਨਾ, ਆਪਣੇ ਉੱਠਣ ਸਾਰ ਆਪਾਂ ਬੈੱਡ ਟੀ ਪੀਂਦੇ ਹਾਂ, ਉਹਦੇ ਨਾਲ ਨਾ ਕਈ ਫਰੈਂਡਸ ਨੂੰ ਹੁੰਦਾ ਜਿੱਦਾਂ ਕਿ ਆਪਾਂ ਨੂੰ ਐਸਿਡਿਟੀ ਦੀ ਪ੍ਰੋਬਲਮ, ਤੇਜ਼ਾਬ ਜਾਂ ਜਿੱਦਾਂ ਜਾਂ ਆਪਣੇ ਖੱਟੇ ਖੱਟੇ ਡਕਾਰ ਆਉਂਦੇ ਆ ਨਾ, ਇੱਦਾਂ ਹੋਣ ਲੱਗ ਜਾਂਦੇ ਆ। ਤਾਂ ਉਸ ਤੋਂ ਆਪਾਂ ਕੀ ਲੈਣਾ, ਆਪਣੇ ਖੀਰਾ ਲੈ ਲੈਣਾ, ਜਿਹੜਾ ਕਿ ਫਰੈਸ਼ ਖੀਰਾ ਆਪਣਾ ਹਨਾ। ਹੁਣ ਤਾਂ ਕਿਉਂਕਿ ਖੇਤਾਂ ਦੇ ਵਿੱਚ ਵੀ ਕਾਫੀ ਲੱਗ ਜਾਣਗੇ।
ਤੇ ਇਸ ਤਰੀਕੇ ਦਾ ਖੀਰਾ ਲੈ ਕੇ ਦੋ ਸਲਾਈਸ ਲੈ ਲੈਣੇ ਨੇ। ਅਗਰ ਤੁਹਾਡੇ ਕੋਲੇ ਹੈ ਨਾ ਤੁਹਾਨੂੰ ਦੇਸੀ ਖੀਰਾ ਮਿਲ ਜੇ, ਉਹ ਜ਼ਿਆਦਾ ਬੈਟਰ ਹੈ। ਅਗਰ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਛਿੱਲਣ ਦੀ ਜ਼ਰੂਰਤ ਨਹੀਂ ਹੈਗੀ ਹੈ ਨਾ, ਉਹ ਥੋੜ੍ਹੇ ਖੀਰਾ ਜਿਹੜਾ ਹੁੰਦਾ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ। ਜਿਹੜਾ ਦੇਸੀ ਖੀਰਾ ਹੁੰਦਾ ਉਹਨੂੰ ਤੁਸੀਂ ਹੈ ਨਾ ਨੋਰਮਲ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਛਿੱਲ ਲੈਣਾ, ਇਸ ਤਰੀਕੇ ਨਾਲ ਛਿੱਲ ਲੈਣਾ ਤੇ ਇਹਨੂੰ ਖਾਲੀ ਪੇਟ ਹੈ ਨਾ ਦੋ ਸਲਾਈਸ ਬਸ ਡੇਲੀ ਖਾਲੀ ਪੇਟ ਖਾਣੇ ਨੇ। ਤੁਸੀਂ ਇਸ ਤਰੀਕੇ ਨਾਲ ਇਹਨੂੰ ਪੰਦਰਾਂ ਵੀਹ ਦਿਨ ਕਰਕੇ ਦੇਖਿਓ ਤੇ ਤੁਹਾਨੂੰ ਨਾ ਤੁਹਾਡੇ ਹਾਜ਼ਮੇ ਨੂੰ ਕਾਫੀ ਜ਼ਿਆਦਾ ਫਾਇਦਾ ਹੋਊਗਾ। ਜਿੱਦਾਂ ਕਿ ਤੁਹਾਡੀ ਹੈ ਨਾ ਕਈ ਵਾਰੀ ਹੁੰਦਾ ਵੀ ਆਪਣਾ ਖਾਣਾ ਨਹੀਂ ਪਚਦਾ, ਤਾਂ ਇਸ ਨੂੰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਫਿਰ ਮੈਨੂੰ ਦੱਸਣਾ। ਬੈਡ ਟੀ ਪੀਣ ਤੋਂ ਪਹਿਲਾਂ ਇਹਨੂੰ ਖਾਣਾ, ਬਾਅਦ ਦੇ ਵਿੱਚ ਨਹੀਂ, ਕਿਉਂਕਿ ਬਾਅਦ ਦੇ ਵਿੱਚ ਤਾਂ ਤੁਸੀਂ ਜਦੋਂ ਚਾਹ ਪੀ ਲਈ, ਉਹ ਵੈਦ ਜੀ ਦੱਸਦੇ ਹੁੰਦੇ ਨੇ, ਕਹਿੰਦੇ ਆਪਾਂ ਅੱਗ ਸਿੱਟ ਲੈਂਦੇ ਅੰਦਰ ਨਾ ਮਾਰਨਿੰਗ ਟਾਈਮ, ਉਸੇ ਨਾਲ ਹੀ ਹੈ ਨਾ ਜ਼ਿਆਦਾਤਰ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਤਾਂ ਤੁਸੀਂ ਇੱਦਾਂ ਖੀਰਾ ਲੈਣਾ, ਇਹਨੂੰ ਮਾਰਨਿੰਗ ਟਾਈਮ ਖਾਲੀ ਪੇਟ ਖਾਣਾ। ਤੇ ਦੂਸਰੀ ਗੱਲ ਜਿਹੜੀ ਆਪਾਂ ਦੱਸੀ ਸੀ ਵੀ ਜਿਹੜੇ ਫਰੈਂਡ ਦਾ ਨਾ ਜ਼ਿਆਦਾ weight ਹੈ ਤੇ ਹੈ ਨਾ ਜ਼ਿਆਦਾ ਜਾਂ ਸ਼ੂਗਰ ਹੈਗਾ, ਉਹਨਾਂ ਵਾਸਤੇ ਨਾ ਇੱਕ ਮਿਲੇਟਸ ਆਉਂਦੇ ਨੇ, ਜਿੱਦਾਂ ਕਿ ਇੱਕ ਅਨਾਜ ਹੁੰਦੇ ਨੇ, ਉਹ ਅਨਾਜ ਹੁੰਦੇ ਨੇ, ਉਹ ਬਿਲਕੁਲ ਬਰੀਕ ਬਰੀਕ ਹੁੰਦੇ ਨੇ। ਓਕੇ ਜੀ, ਓਕੇ ਪ੍ਰਦੀਪ ਜੀ, ਉਹ ਤੇ ਫਰੂਟਿੰਗ ਆਉਂਦੀ ਹੈ ਜੀ। ਦੇਖੋ ਆਪਾਂ ਨੇ ਪ੍ਰੋਪਰ ਤੁਹਾਨੂੰ ਅਮਰੂਦ, ਚੀਕੂ, ਸਾਰੇ ਆਪਣੇ ਫਰੂਟ ਦਿਖਾਏ ਵੀ ਸੀਗੇ ਤੇ ਉਹਨਾਂ ਦੀ ਕੇਅਰ ਬਾਰੇ ਵੀ ਦੱਸਿਆ ਸੀਗਾ। ਤੇ ਅੱਜ ਆਪਾਂ ਤੁਹਾਨੂੰ ਨਾ ਬੇਲਾਂ ਦੀ ਥ੍ਰੀ ਡੀ cutting ਬਾਰੇ ਦੱਸਾਂਗੇ ਵੀ ਜਿੱਦਾਂ ਹਨਾ ਆਪਣੇ ਹੁਣ ਬੇਲਾਂ ਲਗਾਈਆਂ ਹੋਈਆਂ ਨੇ ਕੱਦੂ ਵਗੈਰਾ ਦੀਆਂ, ਸਾਰੇ ਕਾਸੇ ਦੀਆਂ, ਤੇ ਤੁਸੀਂ ਨਾ ਉਹਨਾਂ ਨੂੰ ਕਿੱਦਾਂ ਕਟਿੰਗ ਕਰਨੀ ਹੈ ਤਾਂ ਕਿ ਉਹ ਹਨਾ ਜ਼ਿਆਦਾ ਤੁਹਾਨੂੰ ਹਨਾ ਤੁਸੀਂ ਉਹਨਾਂ ਤੋਂ ਝਾੜ ਲੈ ਸਕੋ। ਕਿਉਂਕਿ ਹੁਣ ਦੇਖੋ ਮਾਰਕੀਟ ਦੇ ਵਿੱਚੋਂ ਆਪਾਂ ਲੈ ਕੇ ਆਉਣੇ ਆ, ਕਿੰਨੇ ਸਾਲ ਹੋ ਗਏ ਉਹਨੂੰ ਲਗਾਏ ਨੂੰ ਜੀ? ਹਾਂਜੀ, ਜ਼ਿਆਦਾ ਗਰੋ ਨਹੀਂ ਕਰ ਰਹੀਆਂ ਤਾਂ ਉਹਨੂੰ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ। ਟਾਈਮ ਦੱਸੋ, ਜੇ ਤਾਂ ਹੁਣ ਸਾਲ ਹੋਇਆ ਤਾਂ ਤਾਂ ਤੁਹਾਨੂੰ ਵੇਟ ਕਰਨਾ ਪਏਗਾ, ਕਿਉਂਕਿ ਜਿਹੜੇ ਚੀਕੂ ਦਾ ਬੂਟਾ ਹੈ ਨਾ ਉਹ ਤੇ ਕਮ ਸੇ ਕਮ ਚੌਥੇ ਸਾਲ ਜਾ ਕੇ ਨਾ, ਚਾਰ ਸਾਲਾਂ ਬਾਅਦ ਉਹ ਫਰੂਟ ਦੇਣ ਲੱਗਦਾ, ਚਾਹੇ ਤੁਸੀਂ ਉਹਨੂੰ ਜਿਹੜਾ ਆਪਣਾ ਕਹਿ ਦਿੰਦੇ ਆਪਾਂ ਹਾਈਬ੍ਰਿਡ ਲੈ ਲਓ, ਚਾਹੇ ਸਿੰਪਲ ਲੈ ਲਓ। ਓਕੇ ਜੀ, ਉਹਦੀ ਜੜ ਦੇ ਵਿੱਚ ਨਾ ਇੱਦਾਂ ਕਰੋ ਤੁਸੀਂ ਜੇ ਨਾ ਜਿਹੜਾ ਜਗ੍ਹਾ ਹੈ ਉਹਦੀ ਮਤਲਬ ਕਿ ਨੀਚੋਂ ਹੈਗੀ, ਉਹਨੂੰ ਥੋੜ੍ਹਾ ਜਿਹਾ ਖੁੱਲ੍ਹਾ ਕਰ ਦਿਓ ਤੇ ਉਹਦੀ ਜੜ ਦੇ ਵਿੱਚ ਨਾ ਤੁਸੀਂ ਅਗਰ ਤੁਹਾਡੇ ਕੋਲੇ ਜਿੱਦਾਂ ਆਪਣੀ ਰੂੜੀ ਹੁੰਦੀ ਆ, ਆਪਾਂ ਪਿੰਡਾਂ ਦੇ ਵਿੱਚ ਆਪਣੇ ਕੋਲੇ ਹੁੰਦੀਆਂ ਨੇ ਨਾ ਦੇਸੀ ਰੂੜੀਆਂ, ਉਹ ਤੋਂ ਥੋੜ੍ਹੀ ਜਿਹੀ ਮਿੱਟੀ ਲਿਆ ਕੇ ਇੱਕ ਗਿੱਠ ਜਗ੍ਹਾ ਛੱਡ ਕੇ, ਉਹਦੀ ਜਿਹੜੀ ਜੜ ਹੈ ਉਹ ਤੋਂ ਇੱਕ ਗਿੱਠ ਜਗ੍ਹਾ ਛੱਡ ਕੇ ਮਤਲਬ ਕਿ ਉਹਨੂੰ ਫਿਰ ਸਾਈਡਾਂ 'ਤੇ ਤੁਸੀਂ ਪਾ ਦਿਓ। ਉਹਦੇ ਨਾਲ ਉਹਨੂੰ ਦੇਖਿਓ ਕਾਫੀ ਦਿਨਾਂ ਦੇ ਵਿੱਚ ਨਾ ਮਤਲਬ ਕਿ ਫਰਕ ਪਏਗਾ। ਉਹਨੂੰ ਕਿਸੇ ਨਾ ਕਿਸੇ ਚੀਜ਼ ਦੀ ਘਾਟ ਹੈ, ਜਿੱਦਾਂ ਕਿ ਗਰੋ ਨਹੀਂ ਹੋ ਰਿਹਾ ਉਹ ਬੂਟਾ ਜਾਂ ਫਰੂਟ ਨਹੀਂ ਦੇ ਰਿਹਾ।
ਇੱਦਾਂ ਤੁਸੀਂ ਨਾ ਕਰਦੇ ਰਹੋ ਉਹਨੂੰ, ਤਾਂ ਉਹ ਬਹੁਤ ਜਲਦੀ ਗਰੋ ਕਰੂਗਾ। ਅਤੇ ਇੱਕ ਨਾ ਜਿਹੜੀ ਆਪਣੀ ਖੱਟੀ ਲੱਸੀ ਹੁੰਦੀ ਆ, ਜਾਂ ਦਹੀਂ ਲੈ ਲਓ ਜਾਂ ਖੱਟੀ ਲੱਸੀ ਲੈ ਲਓ, ਉਹਦੇ ਵਿੱਚ ਪਾਣੀ ਪਾ ਕੇ ਵੀ ਤੁਸੀਂ ਉਹਦੀ ਜੜ੍ਹ ਦੇ ਵਿੱਚ ਪਾਉਂਦੇ ਰਹੋ। ਮਤਲਬ ਕਿ ਥੋੜ੍ਹਾ ਜਿਹਾ ਦੂਰ ਜੜ੍ਹ ਦੇ ਨਾਲ ਪਾਉਂਗੇ ਤਾਂ ਉਹਨੂੰ ਹੈ ਨਾ ਸਿਉਂਕ ਵੀ ਲੱਗ ਸਕਦੀ ਹੈ, ਤਾਂ ਜੜ੍ਹ ਤੋਂ ਅੱਧੀ ਕੁ ਗਿੱਠ, ਇੱਕ ਗਿੱਠ ਛੱਡ ਕੇ ਪਾਉਂਦੇ ਰਹੋ। ਹਾਂਜੀ, ਜਿਹੜੇ ਜਿਹੜੇ ਆਪਣੇ ਆਪਾਂ ਦੱਸ ਰਹੇ ਸੀਗੇ ਹੈ ਨਾ, ਜਿਹੜੇ ਅਨਾਜ ਸੀਗੇ, ਉਹਨਾਂ ਨਾਲ ਤਾਂ weight loss ਕਰਦੇ ਨੇ ਅਤੇ ਨਾਲੇ ਸ਼ੂਗਰ ਵਾਲਿਆਂ ਵਾਸਤੇ ਉਹ ਬਹੁਤ ਹੀ ਜ਼ਿਆਦਾ ਵਧੀਆ ਨੇ। ਉਹ ਨੇਗੇ ਹੈ ਨਾ, ਇੱਕ ਤਾਂ ਆਪਣਾ ਹੁੰਦਾ ਹਰੀ ਕੰਗਣੀ, ਜਿਹਨੂੰ ਆਪਾਂ ਕਹਿ ਦਿੰਦੇ, ਵੈਸੇ ਉਹ ਸੇਮ ਹੀ ਨੇ ਇੱਕ ਤਰ੍ਹਾਂ ਦੇ। ਉਹ ਜਿੱਦਾਂ ਆਪਣਾ ਬਾਜਰਾ ਹੁੰਦਾ ਨਾ, ਬਾਜਰਾ ਬਰੀਕ ਬਰੀਕ, ਜਾਂ ਜਿੱਦਾਂ ਚੌਲ ਕੁਟਕੀ ਵੀ ਕਹਿ ਦਿੰਦੇ ਹਾਂ ਆਪਾਂ, ਕੋਧਰਾ ਵੀ ਕਹਿ ਦਿੰਦੇ ਹਾਂ ਨਾ, ਉਹ ਉੱਦਾਂ ਦੇ ਗਰੋ ਬੀਜ ਹੁੰਦੇ ਨੇ, ਮਤਲਬ ਕਿ ਛੋਟੇ ਛੋਟੇ ਜਿਹੇ। ਉਹਨਾਂ ਦਾ ਇੱਕ ਮਤਲਬ ਕਿ ਹਫਤੇ ਦਾ ਪੂਰਾ ਪੈਕੇਟ ਆਉਂਦਾ। ਉਹਨਾਂ ਨੂੰ ਤੁਸੀਂ ਇਕੱਠੇ ਵੀ ਮਤਲਬ ਕਿ ਯੂਜ਼ ਕਰ ਸਕਦੇ ਹੋ, ਜਿੱਦਾਂ ਕਿ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕੋਈ ਖਿਚੜੀ ਬਣਾਉਣੀ ਹੈ, ਦਲੀਆ ਬਣਾਉਣਾ ਜਾਂ ਉਹਨਾਂ ਦੀ ਰੋਟੀ ਬਣਾਉਣੀ ਹੈ, ਤਾਂ ਤੁਹਾਨੂੰ ਉਹਦਾ ਆਟਾ ਬਣਾਉਣਾ ਪਏਗਾ, ਅਗਰ ਤੁਸੀਂ ਦਲੀਆ ਖਿਚੜੀ ਬਣਾਉਣੀ ਹੈ। ਹਾਂਜੀ, ਉਹ ਮੈਂ ਤੁਹਾਨੂੰ ਦੱਸ ਰਹੀ ਸੀਗੀ ਹੈ ਨਾ, ਜਿੱਦਾਂ ਕਿ ਉਹ ਸੱਤ ਤਰ੍ਹਾਂ ਦੇ ਉਹ ਪੈਕੇਟ ਆਉਂਦਾ, ਉਹ ਇਕੱਠੇ ਹੀ ਪੈਕੇਟ ਆਉਂਦਾ ਮਤਲਬ ਕਿ ਉਹਦਾ। ਮੈਂ ਅੱਜ ਉਹਨਾਂ ਨਾਲ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਵੀ ਉਹ ਕਿੱਥੋਂ ਮਿਲਦੇ ਹੈਗੇ, ਵੈਸੇ ਇੱਦਾਂ ਆਮ ਦੁਕਾਨਾਂ ਤੋਂ ਨਹੀਂ ਮਿਲਦੇ ਉਹ, ਅਤੇ ਉਹਨਾਂ ਦਾ ਹਜੇ ਤੱਕ ਮੈਨੂੰ ਨੰਬਰ ਨਹੀਂ ਮਿਲਿਆ। ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਐਡਰੈਸ 'ਤੇ ਨੰਬਰ ਸੈਂਡ ਕਰ ਦਾਂਗੇ। ਜਦੋਂ ਵੀ ਮੇਰੇ ਕੋਲ ਆਉਂਦਾ, ਮੈਂ ਲਾਈਵ ਦੇ ਵਿੱਚ ਤੁਹਾਨੂੰ ਸਾਰੇ ਫਰੈਂਡਸ ਨੂੰ ਉਹ ਦੇਵਾਂਗੀ ਹੈ ਨਾ ਐਡਰੈਸ, ਕਿਉਂਕਿ ਮੈਂ ਇੱਕ ਦੋ ਵੀਡੀਓਜ਼ ਵੀ ਦੇਖੀਆਂ ਸੀਗੀਆਂ, ਉਹਨਾਂ ਤੋਂ ਵੀ ਉਹਨਾਂ ਨੇ ਜਿਹੜੇ ਫਰੈਂਡ ਦੇਖ ਰਹੇ ਸੀ ਉਹ ਇਹੀ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਮੰਗਵਾ ਸਕਦੇ ਇਹਨੂੰ, ਆਪਾਂ ਕਿੱਥੋਂ ਕਰ ਸਕਦੇ, ਕਿਉਂਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਫੈਲ ਰਹੀ ਹੈ, ਅਤੇ ਇਹਦੇ ਵਾਸਤੇ ਹੈ ਨਾ। ਹਾਂਜੀ ਹਾਂਜੀ ਜ਼ਰੂਰ ਜੀ, ਕਿਉਂਕਿ ਹਜੇ ਥੋੜ੍ਹਾ ਖਲਾਰਾ ਜ਼ਿਆਦਾ ਪਿਆ ਪਿਆ ਹੈਗਾ ਹੈ ਨਾ, ਕਣਕ, ਸਰ੍ਹੋਂ ਆ, ਹੋਰ ਤੂੜੀ ਹੈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਹਜੇ ਨਹੀਂ ਕਰ ਰਹੇ, ਅਤੇ ਜ਼ਰੂਰ ਦਿਖਾਵਾਂਗੇ। ਅਤੇ ਹਾਂਜੀ, ਆਪਾਂ ਦੱਸ ਰਹੇ ਸੀਗੇ ਹੈ ਨਾ, ਜਿਹੜੇ ਆਪਣੇ ਇਹ ਨੇਗੇ, ਇਹਨਾਂ ਨੂੰ ਆਪਾਂ ਇੱਕ ਤਾਂ ਹਰੀ ਕੰਗਣੀ ਹੈ ਜੀ, ਇੱਕ ਬਰਾਊਨ ਟੋਪ ਵੀ ਆਪਾਂ ਕਹਿ ਦਿੰਦੇ ਹਾਂ, ਇੱਕ ਕੋਰੋ ਕੋਰੋ ਸਨ ਕੋਰੋ ਮੰਡਲ ਹੈ, ਅਤੇ ਇੱਕ ਕੋਦਰਾ, ਇੱਕ ਸਮੱਕੀ ਚਾਵਲ। ਇੱਦਾਂ ਦੇ ਨਾ ਇਹ ਹਫਤੇ ਦੇ ਮਤਲਬ ਕਿ ਇੱਕ ਹਫਤੇ ਜਿਵੇਂ ਮੰਡੇ ਨੂੰ ਆਪਾਂ ਨੇ ਇੱਕ ਖਾਣਾ ਹੈ ਅਤੇ ਟਿਊਜ਼ਡੇ ਨੂੰ ਅਲੱਗ ਖਾਣਾ, ਇੱਦਾਂ ਨਾ ਹਫਤੇ ਦੇ ਬਾਅਦ ਬਾਅਦ ਖਾਣੇ ਨੇ ਇਹ। ਅਗਰ ਤੁਸੀਂ ਇਹਨਾਂ ਦੀ ਰੋਟੀ ਬਣਾ ਕੇ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਰੋਟੀ ਵੀ ਖਾ ਸਕਦੇ ਹੋ। ਅਤੇ ਆਪਾਂ ਨੇ ਜਿਹੜੀ ਅੱਜ ਦੱਸਣੀ ਹੈਗੀ ਹੈ ਨਾ ਵੈਜੀਟੇਬਲ ਦੀ ਥ੍ਰੀ ਡੀ cutting ਬਾਰੇ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਵੈਜੀਟੇਬਲ ਹੈ ਨਾ ਹੁਣ ਕਾਫੀ ਗਰੋ ਹੋ ਰਹੀਆਂ ਨੇਗੀਆਂ।
ਤੇ ਉਹਨਾਂ ਬਾਰੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।